ਮੇਰਾ ਨਾਮ ਦੀਪਕ ਬਾਂਸਰ ਮੈਂ ਨਵੀਂ ਅਨਾਜ ਮੰਡੀ ਸ਼ਿਵ ਮੰਦਰ ਦੇ ਵਿੱਚ ਆਪਾਂ ਖੜੇ ਆ ਅੱਜ ਅੱਜ ਬੜਾ ਹੀ ਸਵੇਰੇ ਚੋਰੀ ਹੋ ਗਈ ਮੰਦਰ ਦੇ ਵਿੱਚ ਜਿੰਨਾ ਕੈਸ਼ ਗੱਲਿਆਂ ਦੇ ਵਿੱਚੋਂ ਕੱਢ ਕੇ ਉਹ ਲੈ ਗਏ ਸਾਡੇ ਨਾਲ ਉਰੇ 838 ਸ਼ੰਦੇ ਪ੍ਰਧਾਨ ਜੀ ਖੜੇ ਆ ਨਾਲ ਸੈਣੀ ਸਾਹਿਬ ਤੇ ਮੰਦਰ ਕਮੇਟੀ ਦੇ ਪ੍ਰਧਾਨ ਜੀ ਤੇ ਹੋਰ ਸਾਰੇ ਮੈਂਬਰ ਸਾਹਿਬਾਨ ਖੜੇ ਆ ਕਿੰਨੇ ਸ਼ਕਸੀ ਸੀਸੀਟੀਵੀ ਵਿੱਚ ਵੀ ਨਜ਼ਰ ਆ ਰਹੇ ਤੇ ਕਿੰਨਾ ਨਿਮਖਸਾਨ ਹੋ ਗਿਆ ਕੋ ਸ਼ਖਸ ਜਿਹੜਾ ਹੈ ਇੱਕ ਬੰਦਾ ਹੀ ਬੜਿਆ ਤੇ ਉਹ ਵੜ ਕੇ ਉਰੋ ਕੈਂਚੀ ਗੇਟ ਦੇ ਪਹਿਲਾ ਜਿੰਦੇ ਤੋੜੇ ਉਹਨੇ ਫਿਰ ਅੰਦਰ ਗੋਲਕਾਂ ਦੇ ਤੋੜ ਕੇ ਜਿੰਦੇ ਉਹਨੇ 2-3 ਘੰਟੇ ਲਗਾਏ ਬੜੇ ਵੀ ਬੇਕ ਆਫ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ ਚੋਰ ਸਵੇਰੇ ਆਇਆ ਚੋਰੀ ਕਰਕੇ ਲਗਭਗ 25-30000 ਰੁਪਏ ਜੋ ਕੈਸ਼ ਉਰੇ ਹੈ ਸੀ ਗੋਲਕਾ ਦੇ ਵਿੱਚ ਉਹ ਉਹਨਾਂ ਨੇ ਚੋਰੀ ਕਰਕੇ ਲੈ ਗਿਆ ਬੰਦਾ ਇੱਕ ਸੀ ਸੀ ਟੀ ਵੀ ਦੇ ਵਿੱਚ ਸਾਫ਼ ਉਹਦਾ ਚਿਹਰਾ ਦਿਖ ਰਿਹਾ ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਆ ਗਈ ਸਵੇਰੇ ਸਾਡੇ ਮੰਤਰੀ ਜੀ ਡਾਕਟਰ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਵੀ ਪੂਰੀ ਸਪੋਰਟ ਜਾਂ ਇਹਤੇ ਕਾਰਵਾਈ ਕਰਨ ਦਾ ਭਰੋਸਾ ਹੈ ਪੁਲਸ ਆ ਕੇ ਜਿਹੜਾ ਉਹਨਾਂ ਵੱਲੋਂ ਕੰਮ ਹੈ ਅੱਗੇ ਕਰਨ ਵਾਲਾ ਉਹ ਆਪਣੀ ਤਹਿਕੀਕਤ ਕਰ ਰਹੀ ਹੈ ਬਾਕੀ ਮੈਂ ਇੱਕ ਗੱਲ ਇਹ ਹੈ ਵੀ ਜੇ ਮੰਦਰਾ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਵੀ ਆਪਾਂ ਖੜਾਂਗੇ ਕਿੱਥੇ ਦੇਖੋ ਬੇਕਾਫ ਚੋਰ ਇੰਨੇ ਬੇਕਾਫ ਹੋ ਗਏ ਵੀ ਕਿਸੇ ਤਰ੍ਹਾਂ ਦਾ ਡਾਰੇ ਨਹੀਂ ਉਹਨਾਂ ਦੇ ਮਨ 'ਚ ਆ ਕੇ ਉਹ ਕਿਤੇ ਵੀ ਦਿਨ ਡਾਰੇ ਜੋ ਅੱਜ ਪਟਿਆਲੇ ਦੇ ਵਿੱਚ ਹਾਲਾਤ ਹੈ ਕਿਤੇ ਵੀ ਗੋਲੀ ਚਲਾ ਦਿੱਤੀ ਜਾਂਦੀ ਹੈ ਕਿਤੇ ਵੀ ਚੋਰੀ ਕਰ ਦਿੱਤੀ ਜਾਂਦੀ ਹੈ ਮਤਲਬ ਇਹ ਬੇਖੌਫ ਜਿਹੜਾ ਹੈ ਪੁਲਿਸ ਦਾ ਡਰ ਉਹ ਪੁਲਿਸ ਨੂੰ ਜ਼ਰੂਰ ਇਹ ਤੇ ਟਾਈਟਨੈਸ ਕਰਕੇ ਲੋਕਾਂ ਨੂੰ ਸੁਰੱਖਿਅਤ ਕਰਨਾ ਚਾਹੀਦਾ ਹੈ ਤੇ ਚਾਹੀਦਾ ਹੈ ਤਾਂ ਕਿ ਲੋਕ ਔਰ ਮੰਦਿਰਾਂ ਦੇ ਵਿੱਚ ਜੇ ਭਗਵਾਨ ਨਹੀਂ ਸੇਫ ਫੇਰ ਰੱਬੀ ਰੱਖਾ ਤੇ ਇੰਨਾ ਕਹਿੰਦਾ ਹੋਇਆ ਧੰਨਵਾਦ ਮੇਰਾ ਨਾਮ ਸੁਵਿੰਦਰ ਸੈਣੀਆ ਜੀ ਮੈਂ ਪ੍ਰਧਾਨ ਆਰਟੀ ਅਸੋਸੀਏਸ਼ਨ ਨਵੀਂ ਨਾਜਵੰਡੀ ਪਟਿਆਲਾ ਜੀ ਸੈਣੀ ਸਾਹਿਬ हां मैं मौके पे सवेरे ਸਾਡੇ ਪ੍ਰਧਾਨ ਜੀ ਜਿਹੜੇ ਮੰਦਰ ਕਮੇਟੀ ਦੇ ਆ ਸ਼ਰੇਸ਼ ਡਕਾਲਾ ਜੀ ਇਹਨਾਂ ਦਾ ਫੋਨ ਗਿਆ ਮੈਨੂੰ ਅਰਲੀ 6:30 ਵਜੇ ਮੈਂ ਤਰੰਤ ਜਿਦ ਅੱਧੇ ਘੰਟੇ ਜਾ ਗਿਆ ਸੀ ਮੰਡੀ 'ਚ ਮੰਦਰ 'ਚ ਸਾਰਾ ਦੇਖਿਆ ਮਤਲਬ ਬੜਾ ਮਨ ਨੂੰ ਦੁੱਖ ਲੱਗਿਆ ਜੀ ਇਸ ਚੀਜ਼ ਨੂੰ ਦੇਖ ਕੇ ਮਤਲਬ ਸਾਡੀ ਹੋਰ ਵੀ ਸਾਡੇ ਬਹੁਤ ਮੰਡੀ ਦੇ ਬਤਵੰਤੇ ਸੱਜਣ ਇਕੱਠੇ ਹੋ ਗਏ ਸੀ ਸਾਰਿਆਂ ਦਾ ਮਨ ਬੜਾ ਦੁਖੀ ਸੀ ਇਸ ਗੱਲ ਨੂੰ ਪਰ ਮੈਂ ਤੁਸੀਂ ਅੱਗੇ ਕੋਈ ਕਾਰਵਾਈ ਵਾਸਤੇ ਚਾਹੇ ਜਾਣਾ ਹਾਂ ਮੇਰੀ ਗੱਲ ਜਿਹੜੇ ਨਵੇਂ ਇੰਸਪੈਕਟਰ ਹੈ ਰਾਏ ਦਾਣਾ ਮੰਡੀ ਇੰਚਾਰਜ ਉਹਨਾਂ ਨਾਲ ਗੱਲ ਹੋ ਗਈ ਸੀ ਉਹਨਾਂ ਨੇ ਤਰੰਤ ਆਪਣੀ ਜਿਹੜਾ ਡਿਊਟੀ ਅਫਸਰ ਸੀ ਰਾਤੋਂ ਭੇਜਿਆ ਤੇ ਬਾਕੀ ਸਾਡੇ ਮਾਨਯੋਗ ਹੈਲਥ ਮਿਨਿਸਟਰ ਡਾਕਟਰ ਬਲਵੀਰ ਸੈਣੀ ਸਵੇਰੇ ਉਹਨਾਂ ਦਾ ਫੋਨ ਆ ਗਿਆ ਸੀ ਮੇਰੀ ਕਾਪੀ ਦੇ ਰਿਲੇਟ ਚ ਗੱਲ ਹੋਈ इवन ਉਹਨਾਂ ਨੇ ਕਿਹਾ ਮੈਂ ਐਸਐਸਪੀ ਸਾਹਮਣੂ ਡਿ렉ਸ਼ਨ ਦੰਨਾ ਇਹਦੇ ਚ ਕੁਟਲ ਨਹੀਂ ਰਹਿਣੀ ਚਾਹੀਦੀ ਬੰਦਾ ਬਿਲਕੁਲ ਰੈਸਟ ਹੋਊਗਾ ਸਰ ਪਾਸ ਏਰੀਆ ਮਹਾਜਨ ਲੋਕ ਦੁਕਾਨਦਾਰ ਭਾਈਚਾਰਾ ਹੈਗਾ ਘਰ ਵੀ ਨੇੜੇ ਨੇ ਕੀ ਲੱਗਦਾ ਜਿਹੜੀ ਵਾਰਦਾਤ ਹੈ ਜੋ ਹੌਪ ਪਾਇਆ ਜਾ ਰਿਹਾ ਲੋਕਾਂ ਨੂੰ ਬਿਲਕੁਲ ਹੌਪ ਪਾਇਆ ਜਾ ਹੈ ਜੀ ਕਾਪੀ ਹੈ ਰੋਸ ਵੀ ਹੈ ਸਾਨੂੰ ਇਸ ਗੱਲ ਦਾ ਕਿ ਜੇ ਸਾਡੇ ਇਹਨਾਂ ਮੰਦਰਾਂ ਗੁਰਦੁਆਰਿਆਂ ਚ ਜਿਨ੍ਹਾਂ ਦੇ ਸਦਾ ਅ ਇੱਥੇ ਅੱਗੇ ਚੋਰ ਬੇਖੌਫੋ ਕੇ ਅੰਦਰ ਘੁੰਮ ਰਿਹਾ ਹੈ ਕੱਲਾ ਬੰਦਾ ਹੈ ਕੋਈ ਉਹਨੂੰ ਡਰ ਨਹੀਂ ਸੀ ਕਿਸੇ ਦਾ ਵੀ ਜੋ ਉਹਦੀ ਫੋਟੋ ਆਈਆਂ ਇਹਦੇ ਸੇ ਸੀਸੀਟੀਵੀ ਕੈਮਰੇ ਸਾਰੀਆਂ ਮਤਲਬ ਬੜੇ ਹੌਸਲੇ ਨਾਲ ਉਹਨੇ ਕੰਮ ਕੀਤਾ ਬੰਦੇ ਨੇ ਅਸੀਂ ਸਾਰੇ ਗੱਲ ਤੋਂ ਬਹੁਤ ਹੈਰਾਨ ਆ ਸੋ ਮੈਂ ਤਾਂ ਮਾਝੋਗ ਐਸਐਸਪੀ ਸਾਹਿਬ ਨੂੰ ਵੀ ਕਹਾਗਾ ਕਿ ਮਤਲਬ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੋ ਪਟਿਆਲੇ 'ਚ ਰੌਲਾ ਚੱਲ ਰਿਹਾ ਹੈ ਮਾਰਦਾਤਾ ਦਾ ਜਾਂ ਜੋ ਵੀ ਹੈ ਮਤਲਬ ਹੁਣ ਤਾਂ ਧਾਰਮਿਕ ਸਥਾਨਾਂ ਦੀ ਗੱਲ ਆ ਗਈ ਵੀ ਆਪ ਇੰਟਰਸਟ ਲੈ ਕੇ ਚਿਹਰਾ ਆਦੀ ਗਸਟਾਫ ਲਵਾਉਣ ਚਾਹੇ ਆਪ ਆਪਣੇਮ ਇੰਸਪੈਕਟਰਾਂ ਨੂੰ ਐਸਐਸਪੀ ਨੂੰ ਡੀਐਸਪੀ ਨੂੰ ਕਿਸੇ ਨੇ ਵੀ ਇੰਸਟਰਕਸ਼ਨਾਂ ਦੇਣ ਤਾਂ ਕਿ ਐਂਦਾ ਮੁੜ ਕੇ ਐਦਾਂ ਦੀ ਹਰਕਤ ਕੋਈ ਕਰ ਨਾ ਸਕੇ ਕਿਸੇ ਵੀ ਧਾਰਮਿਕ ਅਦਾਰੇ 'ਚ ਜਾ ਕੇ